ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਤਿ ਸ਼੍ਰੀ ਅਕਾਲ ਬੁਲਾਓ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰੇ ਨਾਲ ਹੈ ਮਾਸਟਰ ਪੰਜਾਬ ਸਿੰਘ ਤੇ ਆਪਾਂ ਬੈਠੇ ਆ ਇੱਕ ਢਾਬੇ ਤੇ। ਆਪਾਂ ਇੱਥੋਂ ਖਾਣ ਲੱਗੇ ਆ ਦਾਲ ਫੁਲਕਾ। ਸਾਡੇ ਮਨ ਚ ਆਈ ਵੀ ਇਹ ਦਾਲ ਖਾਣੀ ਚਾਹੀਦੀ ਆ, ਅਸੀਂ ਦਾਲ ਖਾਣ ਲੱਗੇ ਆ, ਨਾਲ ਨਾਨ ਖਾਵਾਂਗੇ। ਇਹ ਨੌਸ਼ਹਿਰੇ ਢਾਬਾ ਮਾਸਟਰਾਂ ਦਾ ਮਨਪਸੰਦ ਢਾਬਾ। ਮੈਂ ਇੱਕ ਦਿਨ ਮਾਸਟਰ ਇੱਥੇ ਭੇਜੇ
ਅੱਛਾ, ਬਹੁਤ ਵਧੀਆ ਕੀਤਾ ਤੁਸੀਂ ਨਾ, ਇਹ ਬਿਲਕੁਲ ਵੈਸ਼ਨੋ ਢਾਬਾ ਵਾ।
ਆਪਣੇ। ਤੇ ਮੈਨੂੰ ਦੱਸੋ ਵੀ ਉਹ ਹੈਲੀਕਾਪਟਰ ਬੜੇ ਗੇੜੇ ਮਾਰਨ ਡਿਆ ਅੱਜ ਕੱਲ੍ਹ। ਵਟਸਐਪ ਮੈਂ ਅਸੀਂ ਵਿੱਚ ਪਾਉਂਦਾ ਹੁੰਦੀ ਹੈਲੀਕਾਪਟਰ ਵੇਖ ਲਓ ਪਹਿਲਾਂ। ਹੁਣ ਦੱਸੋ ਵੀ ਇਹ ਕਾਹਦੇ ਬਾਰੇ ਆ? ਆਰਮੀ ਦਾ ਚੱਲਦਾ ਵਾ।
ਪਤਾ ਨੀ, ਵੱਖ ਵੱਖ ਤਰ੍ਹਾਂ ਦੇ ਵਿਚਾਰ ਵਾ ਹੈਲੀਕਾਪਟਰ ਬਾਰੇ। ਕੋਈ ਕਹਿ ਰਿਹਾ ਜੀ ਇਹ ਪ੍ਰੋਗਰੈਸ ਵੇਖਣ ਡਏ ਆ ਵੀ ਲੋਕਾਂ ਨੇ ਕਿੰਨੇ ਪੱਕੇ ਘਰ ਬਣਾਏ, ਕਿੰਨੇ ਕੱਚੇ ਘਰ ਬਣਾਏ। ਤੇ ਕਰਮਜੀਤ ਦੇ ਹਿਸਾਬ ਨਾਲ ਇਹ ਨਸ਼ਿਆਂ ਦੀ ਖੇਪ ਦਾ ਵਾ, ਕੋਈ ਸੁਰਾਖ ਲੱਭਣ ਡਏ ਆ।
ਮੈਨੂੰ ਹੋਰ ਪਤਾ ਲੱਗਾ ਵਾ, ਸਕੂਲਾਂ ਵਿੱਚੋਂ ਲੈਕਚਰਰਾਂ ਨੂੰ, ਪ੍ਰੋਫੈਸਰਾਂ ਨੂੰ ਡਿਊਟੀਆਂ ਲਾਈਆਂ ਗਈਆਂ ਵਾ ਐਂਟੀ ਡਰੱਗ ਸਕੁਐਡ ਵਿੱਚ।
ਹਾਂ।
ਉਹ ਜ਼ਮੀਨ 'ਤੇ ਜਿਹੜੀਆਂ ਗੱਡੀਆਂ ਮਿਲੀਆਂ ਇਹਨਾਂ ਨੂੰ, ਫੋਰਸ ਮਿਲੀਆਂ ਵਾ, ਫੋਰਸ ਕੀਆ, ਟੋਇਟਾ ਦੀ ਗੱਡੀਆਂ ਮਿਲੀਆਂ ਵਾ, ਉਹਨਾਂ ਵਿੱਚ ਉਹਨਾਂ ਨੂੰ ਤੈਨਾਤ ਸੈਮੀਨਾਰ ਲੱਗਣ ਡੇ ਉਹਨਾਂ ਦੇ, ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਣ ਡਈ ਆ ਫੜਨ ਵਾਸਤੇ ਨਸ਼ਾ ਤਸਕਰਾਂ ਨੂੰ।
ਹੂੰ। ਹਾਂ। ਅੱਛਾ। ਠੀਕ ਆ।
ਹੁਣ ਇਹਦੇ ਵਿੱਚ ਕਿੰਨੀ ਸੱਚਾਈ ਹੈ ਇਹਦਾ ਸਾਨੂੰ ਪਤਾ ਨਹੀਂ ਆ ਵੀ ਜੇ ਫੜਦੇ ਆ ਤੇ ਸੱਚੀ ਮੁੱਚੀ ਫੜਦੇ ਆ ਕਿ ਨਹੀਂ ਫੜਦੇ, ਇਹ ਵੀ ਨਹੀਂ ਪਤਾ।
ਇਹ ਆਉਣ ਵਾਲਾ ਟਾਈਮ ਦੱਸੂਗਾ, ਪਤਾ ਲੱਗ।
ਫੜਨ ਵਾਸਤੇ ਲਾਏ ਆ ਇਹ ਵੀ ਨਹੀਂ ਪਤਾ, ਪਰ ਇਹ ਗੱਲ ਵੇਖਣ 'ਚ ਹੀ ਆਈ ਆ, ਸਾਨੂੰ ਸੁਣਨ 'ਚ ਹੀ ਪ੍ਰਤੀਤ ਹੋਣ ਡਈ ਆ ਵੀ ਇੱਦਾਂ ਹੋਇਆ ਵਾ,
ਮਤਲਬ ਕੁਛ ਨਵਾਂ ਹੋ ਰਿਹਾ ਵਾ।
ਨਵਾਂ ਹੋਣ ਡਿਆ ਨਵਾਂ। ਹੈਲੀਕਾਪਟਰ ਵੇਖੋ, ਇਹ ਘੱਟੋ ਘੱਟ ਤੁਸੀਂ ਵੇਖ ਲਿਆ ਵਾ, ਇਹਨੇ ਘੱਟੋ ਘੱਟ ਸਾਡੇ ਸਕੂਲ ਦੇ ਉੱਤੋਂ ਉੱਤੋਂ ਜੇ ਮੈਂ ਗਿਣਾ ਕਲੇਰ ਕਲਾਂ ਸਕੂਲ ਦੇ ਉੱਤੋਂ ਘੱਟੋ ਘੱਟ ਦਸ ਗੇੜੇ ਹੈਲੀਕਾਪਟਰ ਲਾ ਚੁੱਕਿਆ ਵਾ। ਪਤਾ ਨਹੀਂ ਉੱਤੋਂ ਹੁਣ ਕੀ ਕੀ ਚੀਜ਼ ਹੈ ਜਾਂ ਨਹਿਰ ਦਾ ਕੰਢਾ ਕਰਕੇ ਹੋ ਸਕਦਾ, ਨਹਿਰ ਦੇ ਕੰਢੇ 'ਚ ਨਸ਼ਾ ਤਸਕਰ ਜਿਹੜੇ ਜ਼ਿਆਦਾ ਪਾਏ ਜਾਂਦੇ ਆ।
ਹੂੰ।
ਤੇ ਹੁਣ ਕਹਿੰਦੇ ਆ ਵੀ ਇਹਨਾਂ ਨੇ ਇੱਕ ਨਿੱਕੀ ਤੋਂ ਨਿੱਕੀ ਇਹ ਪੈਸਾ ਵੀ ਨਸ਼ੇ ਦੇ ਨਾਲ ਨਾਲ ਪੈਸਾ ਵੀ ਵੇਖਣਾ ਵਾ, ਜਿਹਦੇ ਕੋਲ ਜ਼ਿਆਦਾ ਕਰੰਸੀ ਨਿਕਲਦੀ ਆ ਉਹ ਉਹਦੇ 'ਤੇ ਵੀ ਪਰਚੇ ਦਰਜ ਹੋਣੇ ਆ।
ਅੱਛਾ।
ਹਾਂ, ਉਹ ਵੀ ਚੈੱਕ ਹੋਣੇ ਆ, ਨਸ਼ੇ ਵੀ ਚੈੱਕ ਹੋਣੇ ਆ। ਆਪਣੇ ਕਾਗਜ਼ ਸਾਰੇ ਪੂਰੇ ਕਰਕੇ ਚੱਲੋ ਤਾਂ ਕਿ ਤੁਹਾਨੂੰ ਕੋਈ ਵੀ ਖਤਰਾ ਜਿਹੜਾ ਨਾ ਬਚੇ ਤੇ ਗੈਰ ਕਾਨੂੰਨੀ ਕੰਮ ਕੋਈ ਵੀ ਨਾ ਕਰੋ। ਜੇ ਮਾੜਾ ਮੋਟਾ ਕਰਦੇ ਉਹ ਵੀ ਛੱਡ ਦਿਓ, ਹਨਾ ਕਿ ਨਹੀਂ?
ਛੱਡ ਛੱਡ, ਪਹਿਲਾਂ ਹੀ ਛੱਡ ਦੋ।
ਸਾਡੀ ਰੋਟੀ ਆਈ ਜਾਣ ਡਈ ਆ, ਸਲਾਦ ਆ ਗਿਆ। ਵੇਖੋ, ਸਲਾਦ ਉਹ ਦਿਖਣਾ ਹੀ ਨਹੀਂ ਆ, ਇਹ ਸਾਡਾ ਆ ਕੇ ਦੇਖ ਲਿਆ। ਆਹ ਵੇਖੋ ਜੀ, ਸਾਡਾ ਸਲਾਦ ਆ ਗਿਆ। ਜੇ ਕੋਈ ਚੀਜ਼ ਵਿਖਾਵਾਂਗੇ ਦਿਖਦੀ ਆ, ਨਹੀਂ ਤੇ ਨਹੀਂ ਵਿਖਾਵਾਂਗੇ ਤੇ ਫੇਰ ਸਾਡੀ ਆ ਮਗਰੋਂ ਸਭ ਕੁਝ ਗਾਇਬ ਹੋ ਜਾਏਗਾ। ਇਹ ਇੱਕ ਫੰਕਸ਼ਨ ਆ ਤਗੜਾ। ਹਾਂ।
ਬਿਲਕੁਲ।
ਹੋਰ ਨਮਿਤਾ ਜੀ?
ਵਧੀਆ ਜੀ, ਵਧੀਆ ਕਰਮਜੀਤ ਜੀ, ਬਹੁਤ ਚਿਰਾਂ ਬਾਅਦ ਦਰਸ਼ਨ ਹੋਏ ਤੁਹਾਡੇ।
ਵੇਖੀਏ ਰੋਹ ਬਣਦੀ, ਵੇਖੀਏ।
ਚਲੋ।
ਹੁਣ ਤੁਹਾਨੂੰ ਰੋਹ ਬਣਦੀ ਵਿਖਾਉਂਦੇ ਆ, ਰੋਹ ਬਣਦੀ। ਆਹ ਗੰਨੇ ਪਏ ਆ, ਤੁਹਾਨੂੰ ਹੁਣ ਉਹ ਸੀਨ ਵੇਖੋਗੇ ਰੋਹ ਦੇ ਸਾਰੇ। ਆਹ ਵੇਖੋ ਢੇਰ ਲੱਗਾ ਗੰਨਿਆਂ ਦਾ, ਇਹਨੂੰ ਗੰਨੇ ਕਹਿੰਦੇ ਆ, ਕਮਾਦ ਵੀ ਕਹਿੰਦੇ ਆ। ਤੇ ਆਹ ਵੇਲਣਾ ਵਾ, ਵੇਲਣੇ ਜੇ ਪਾਈ ਜਾਂਦੇ ਆ। ਆਹ ਗੰਨੇ ਦਾ ਜਿਹੜਾ ਵੇਸਟ ਪ੍ਰੋਡਕਟ ਮਟੀਰੀਅਲ ਆ, ਉਹ ਇਧਰੋਂ ਬਾਹਰ ਆ ਜਾਂਦਾ ਵਾ। ਆਹ ਤੇ ਹੋ ਗਿਆ ਨਾ ਵੇਲਣਾ, ਕਿੱਦਾਂ ਘਿਰਨ ਡਿਆ ਤੇਜ਼ੋ ਤੇਜ਼। ਇੱਧਰ ਨੂੰ ਲੱਗਾ ਪੈਪ, ਆ ਰੋਹ ਆ ਜਾਂਦੀ ਆ ਇੱਧਰ ਨੂੰ। ਅੱਛਾ, ਇਦਾਂ ਰੋਹ ਡਿੱਗਦੀ ਆ ਉੱਤੇ, ਉੱਤੇ ਮੈਲ ਆ ਜਾਂਦੀ ਆ ਹਨਾ, ਰੋਹ ਡਿੱਗੀ ਜਾਂਦੀ ਆ ਉੱਤੇ ਉੱਤੇ, ਉਹ ਜਿਹੜੀ ਰੋਹ ਦੀ ਮੈਲ ਹੁੰਦੀ ਆ ਨਾ, ਉਹ ਆਈ ਜਾਂਦੀ ਆ। ਆਹ ਵੱਡਾ ਜਿਹਾ ਇੰਜਣ ਲੱਗਾ ਹੁੰਦਾ ਵਾ, ਇੱਕ ਪਟਾ ਚੱਲਣ ਡਿਆ ਵਾ। ਆਹ ਵੇਖੋ ਜਿਹੜਾ ਉਹਨੂੰ ਕਨੈਕਟਡ ਹੈ ਜਿੱਥੇ ਗੰਨੇ ਲਾਉਣ ਡੇ ਨੇ। ਬਾਅਦ 'ਚ ਰੋਹ ਆ ਜਾਂਦੀ ਆ ਜੀ ਇੱਥੇ, ਰੋਹ ਜਿਹਨੂੰ ਗੰਨੇ ਦਾ ਰਸ ਜਿਹਨੂੰ ਕਹਿੰਦੇ ਆਪਾਂ। ਫੇਰ ਰੋਹ ਆ ਜਾਂਦੀ ਆ ਇੱਧਰ, ਇੱਧਰ ਵੀ ਮੈਲ ਜਿਹੜੀ ਆ ਨਿਕਲੀ ਜਾਂਦੀ ਆ ਉਹਦੇ ਉੱਤੋਂ, ਏਦਾਂ ਲਾਈ ਜਾਂਦੇ ਆ। ਬਾਅਦ 'ਚ ਇਹਨਾਂ ਚੁੱਕਣਾ ਵਾ ਆਹ ਜਿਹੜਾ ਆਹ ਵੱਡਾ ਮੁੱਠਾ ਜਿਹਾ, ਇਹ ਮੁੱਠਾ ਚੁੱਕ ਕੇ ਇਹ ਨਾ ਇਹਦੇ ਵਿੱਚੋਂ ਚੁੱਕ ਕੇ ਤੇ ਇੱਥੇ ਪਾ ਦੇਣੀ ਆ। ਠੀਕ ਆ ਜੀ, ਆਹ ਵਾ ਮੇਨ ਚੀਜ਼, ਆਹ ਮੇਨ ਚੀਜ਼ ਆ। ਆਹ ਵੇਖੋ ਕਿੱਦਾਂ ਕਿੱਦਾਂ ਰਿੱਝਣ ਡਈ ਆ। ਇਹ ਇੱਥੇ ਇਹਨੇ ਪੂਰਾ ਗਰਮ ਹੋਣਾ ਵਾ, ਜਦੋਂ ਇਹਨੇ ਬਣ ਜਾਣਾ, ਇਹਨਾਂ ਦੇ ਯੋਗ ਹੋਏ ਨਾ ਵਾ, ਫੇਰ ਚੁੱਕ ਕੇ ਇਹਨਾਂ ਨੇ ਇੱਧਰ ਭੇਜ ਦੇਣਾ ਵਾ। ਇਹਨੂੰ ਕਹਿੰਦੇ ਆ ਗੰਢ। ਆਹ ਵੇਖੋ ਇੱਥੋਂ ਮੈਲ ਲਾਉਂਦੇ, ਜਿਹੜਾ ਪਹਿਲਾ ਸਾਡਾ ਦੂਜਾ ਟੱਬ ਸੀ, ਉਹ ਤੋਂ ਮੈਲ ਇੱਦਾਂ ਲਾ ਲਾ ਕੇ ਸੁੱਟੀ ਜਾਂਦੇ ਆ। ਮਤਲਬ ਵੀ ਜਿਉਂ ਜਿਉਂ ਇਹਨੇ ਗਰਮ ਹੋਈ ਜਾਣਾ ਨਾ, ਤਿਉਂ ਤਿਉਂ ਮੈਲ ਲੱਥੀ ਜਾਣੀ ਆ।
ਬਿਲਕੁਲ।
ਆ ਵੀ ਗਰਮ ਹੋਣ ਡਿਆ, ਉਹ ਵੀ ਉਬਲਣ ਡਿਆ। ਵੇਖੋ ਉਧਰ ਜਾ ਕੇ ਤੇ ਬਾਅਦ ਚ ਇਹਨਾਂ ਨੇ ਵੱਟ ਦੇਣਾ ਵਾ। ਉਹ ਵੱਟਣਾ ਕਿੱਦਾਂ ਵਾ? ਆਹ ਵੱਟਤਾ, ਆਹ ਵੇਖੋ ਆਹ ਗੁੜ ਪਿਆ ਬਣਿਆ। ਆਹ ਗੁੜ ਦੀ ਪੈਕਿੰਗ ਹੋਣ ਡਈ ਆ ਜੀ, ਜਿਹੜਾ ਗੁੜ ਬਣ ਗਿਆ ਇਹ ਨਾ, ਆਹ ਵੇਖੋ ਚੁੱਕ ਚੁੱਕ ਕੇ ਇਹਦੇ 'ਚ ਪਾਈ ਜਾਣ ਡੇ ਆ। ਇਹ ਪੈਕ ਹੋਈ ਜਾਣ ਡਿਆ ਵਾ ਤੇ ਵਰਤਣ ਵਾਸਤੇ ਜਾਂ ਵੇਚਣ ਵਾਸਤੇ ਹੋਈ ਜਾਣਾ ਤਿਆਰ। ਆਹ ਵੀ ਇੱਕ ਰੱਖੀ ਖਾਲੀ ਕਰਕੇ, ਇਹਦੇ 'ਚ ਬਣ ਗਈਆਂ ਹੋਣੀਆਂ ਵਾ, ਉਹਨਾਂ ਨੇ ਵੱਟੇ ਵੱਟਣੇ ਬਣਾਤੇ ਆ। ਆਹ ਮੁੰਡਾ ਅੱਗ ਡਾਉਣ ਡਿਆ, ਅੱਗ ਵੀ ਵੇਖ ਲਈਏ। ਆਹ ਜਿਹੜੀ ਚੀਜ਼ ਆ ਨਾ ਇਹਦੀ ਗੰਨੇ ਦੀ, ਇਹੋ ਸੁੱਕ ਸੁੱਕ ਕੇ ਇਹੋ ਹੀ ਵਰਤੀ ਜਾਂਦੇ ਅੱਗ ਵਾਸਤੇ। ਆਹ ਵੇਖੋ ਕਿੱਦਾਂ ਅੱਗ ਲੱਗੀ ਅੰਦਰ।
ਆਓ ਮਾਸਟਰ ਜੀ, ਵਧੀਆ ਪ੍ਰੋਸੈਸ ਕੰਮ ਚੱਲਦਾ ਟਿਕਾਣੇ ਨਾਲ। ਇਹ ਨੌਸ਼ਹਿਰੇ ਬਣਾਉਣ ਡੇ ਆ ਜੀ। ਤੇ ਹੁਣ ਸਾਨੂੰ ਆਸ ਹੈ ਵੀ ਤੁਹਾਨੂੰ ਵੀਡੀਓ ਚੰਗੀ ਲੱਗੂਗੀ, ਜਿਹਦੇ ਵਿੱਚ ਕੋਈ ਮੁੱਦਾ ਆਪਾਂ ਥੋੜ੍ਹਾ ਜਿਹਾ ਪਹਿਲਾਂ ਵਿਚਾਰਿਆ ਸੀ ਤੇ ਨਾਲੇ ਗੁੜ ਵੇਖ ਲਿਆ, ਮੇਨ ਨਾਲ ਗੱਲ ਗੁੜ ਦੀ ਆ। ਤੇ ਹੁਣ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੱਸਦੇ ਰਹੋ, ਵਸਦੇ ਰਹੋ। ਓਕੇ ਬਾਏ, ਟਾਟਾ ਜੀ।